ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਵੀ ਮਨੋਕਾਮਨਾ ਦੇ ਲਈ ਸਵੇਰੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਜੇਕਰ ਇਹ ਕੰਮ ਕਰੋ ਤਾਂ ਤੁਹਾਡੀ ਹਰ ਇੱਕ ਇੱਛਾ, ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਇਹ ਗੱਲ ਦੋ ਤਿੰਨ ਪਰਸੈਂਟ ਹੀ ਲੋਕ ਜਾਣਦੇ ਹਨ। ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਗੌਤਮ ਬੁੱਧ ਹਮੇਸ਼ਾ ਹੀ ਸਵੇਰੇ ਜਲਦੀ ਉੱਠਣ ਲਈ ਕਿਉਂ ਕਹਿੰਦੇ ਸੀ? ਬੁੱਧ ਹੀ ਨਹੀਂ, ਬੁੱਧ ਵਰਗੇ ਹੋਰ ਮਹਾਨ ਪੁਰਸ਼ ਵੀ ਕਿਉਂ ਕਹਿੰਦੇ ਸਨ ਕਿ ਜੋ ਜਾਗਦਾ ਹੈ ਉਹੀ ਪਾਉਂਦਾ ਹੈ, ਜੋ ਸੌਂਦਾ ਹੈ ਜੋ ਸੌਂਦਾ ਹੈ ਉਹੀ ਗਵਾਉਂਦਾ ਹੈ। ਅਸੀਂ ਅਕਸਰ ਆਪਣੇ ਪਰਿਵਾਰ ਤੇ ਵੱਡਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ। ਉਹ ਸਾਨੂੰ ਸਵੇਰੇ ਉੱਠਣ ਦੇ ਹਜ਼ਾਰ ਫਾਇਦੇ ਗਿਣਾਉਂਦੇ ਹਨ, ਪਰ ਸਾਡੀ ਨਵੀਂ ਪੀੜ੍ਹੀ ਤਾਂ ਦੇਰ ਰਾਤ ਤੱਕ ਜਾਗਣ ਤੇ ਤੇ ਸਵੇਰ ਦੇਰ ਤੱਕ ਸੌਣ ਨੂੰ ਬੜਾ। ਸਾਡੇ ਮਹਾਨ ਗਿਆਨੀ ਪੁਰਸ਼ ਸਵੇਰੇ ਜਲਦੀ ਉੱਠਣ ਨੂੰ ਲੈ ਕੇ ਜੋ ਵੀ ਗੱਲਾਂ ਦੱਸਦੇ ਹਨ, ਉਹਨਾਂ ਪਿੱਛੇ ਬਹੁਤ ਵੱਡਾ ਵਿਗਿਆਨ ਲੁਕਿਆ ਹੋਇਆ ਹੈ। ਸੰਗਤ ਜੀ, ਸਵੇਰ ਦੇ ਇਸ ਸਮੇਂ ਨੂੰ ਬ੍ਰਹਮ ਮੂਹਰਤ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਜਾਂ ਅੰਮ੍ਰਿਤ ਵੇਲਾ ਵੀ ਕਿਹਾ ਜਾਂਦਾ ਹੈ। ਤੇ ਇਸ ਸਮੇਂ ਸਾਡਾ ਦਿਮਾਗ, ਕੁਦਰਤ ਤੇ ਵਾਤਾਵਰਣ ਸਭ ਕੁਝ ਤੇ ਇਸ ਸਮੇਂ ਸਾਡਾ ਦਿਮਾਗ, ਕੁਦਰਤ ਤੇ ਵਾਤਾਵਰਣ ਸਭ ਕੁਝ ਬਹੁਤ ਹੀ ਸਕਾਰਾਤਮਕ ਰੂਪ ਦੇ ਨਾਲ ਸਰਗਰਮ ਹੁੰਦੇ ਹਨ। ਇਸ ਸਮੇਂ ਤੇ ਜੋ ਵੀ ਪ੍ਰਾਰਥਨਾ ਜਾਂ ਧਿਆਨ ਕੀਤਾ ਜਾਂਦਾ ਹੈ, ਉਸ ਨਾਲ ਸਫਲਤਾ ਮਿਲਦੀ ਹੈ। ਸਾਧ ਸੰਗਤ ਜੀ, ਆਓ ਤੁਹਾਨੂੰ ਇੱਕ ਬੁੱਧ ਸੰਨਿਆਸੀ ਦੀ ਕਹਾਣੀ ਸੁਣਾਉਂਦੇ ਹਾਂ, ਕਿਵੇਂ ਬ੍ਰਹਮ ਮੂਹਰਤ ਦਾ ਰਹੱਸ ਜਾਣ ਕੇ ਇੱਕ ਨੌਜਵਾਨ ਦਾ ਪੂਰਾ ਜੀਵਨ ਬਦਲ ਗਿਆ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਹੋਰ ਵੀ ਦੇਖਣ ਨੂੰ ਮਿਲ ਸਕਣ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸ ਕਹਾਣੀ ਦੇ ਵਿੱਚ ਅੰਮ੍ਰਿਤ ਵੇਲੇ ਦੇ ਰਹੱਸ ਦੇ ਨਾਲ ਹੀ ਅੰਮ੍ਰਿਤ ਵੇਲੇ ਦੇ ਰਾਜ ਦੇ ਨਾਲ ਹੀ ਇੱਕ ਅਜਿਹੀ ਵਿਧੀ ਦੱਸੀ ਗਈ ਹੈ, ਜਿਸ ਨੂੰ ਕੋਈ ਵੀ ਦੋ ਦਿਨ ਤੱਕ ਬਣਾਉਂਦਾ ਹੈ ਤਾਂ ਉਹ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦਾ ਹੈ, ਆਪਣੇ ਸੁਪਨੇ ਪੂਰੇ ਕਰ ਸਕਦਾ ਹੈ। ਉਸ ਨੂੰ ਬ੍ਰਹਿਮੰਡ ਦੀਆਂ ਸ਼ਕਤੀਆਂ ਵਿਸ਼ੇਸ਼ ਮਦਦ ਕਰਦੀਆਂ ਹਨ। ਇਸ ਦੇ ਨਾਲ ਹੀ ਉਹ ਵਿਅਕਤੀ ਆਪਣੇ ਮਨ ਨੂੰ ਸਥਿਰ ਤੇ ਬੁੱਧੀਮਾਨ ਬਣਨ ਵਿੱਚ ਕਾਮਯਾਬ ਹੋ ਜਾਂਦਾ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਲੜਕਾ ਬਹੁਤ ਚੰਗਾ ਸੀ। ਉਸ ਦੀ ਇੱਕ ਮਾੜੀ ਆਦਤ ਸੀ, ਉਹ ਸਵੇਰੇ ਦੇਰ ਤੱਕ ਸੌਂਦਾ ਤੇ ਉਸ ਦਾ ਪਰਿਵਾਰ ਉਸ ਨੂੰ ਉਸ ਦਾ ਪਰਿਵਾਰ ਉਸ ਨੂੰ ਉਠਾਉਣ ਦੇ ਲਈ ਲੱਖਾਂ ਕੋਸ਼ਿਸ਼ਾਂ ਕਰਦਾ, ਪਰ ਸਭ ਨੇ ਹਾਰ ਮੰਨ ਲਈ ਸੀ।
ਉਹ ਲੜਕਾ ਕਦੇ ਵੀ ਨੌ ਜਾਂ ਦਸ ਵਜੇ ਤੋਂ ਪਹਿਲਾਂ ਨਹੀਂ ਸੀ ਉੱਠਦਾ। ਜਦੋਂ ਛੋਟਾ ਸੀ ਤਾਂ ਪਰਿਵਾਰ ਨੇ ਸੋਚਿਆ ਸੀ ਕਿ ਜਦੋਂ ਵੱਡਾ ਹੋ ਜਾਵੇਗਾ ਤਾਂ ਇਸ ਦੀ ਆਦਤ ਦੇ ਵਿੱਚ ਸੁਧਾਰ ਹੋ ਜਾਵੇਗਾ, ਪਰ ਉਹ ਲੜਕਾ ਜਿਉਂ-ਜਿਉਂ ਵੱਡਾ ਹੁੰਦਾ ਗਿਆ, ਇਹ ਆਦਤ ਹੋਰ ਵੀ ਡੂੰਘੀ ਹੁੰਦੀ ਗਈ। ਦੁਨੀਆ ਇੱਧਰ-ਉੱਧਰ ਹੋ ਜਾਵੇ, ਪਰ ਉਹ ਲੜਕਾ ਕਦੇ ਵੀ ਜਲਦੀ ਨਹੀਂ ਉੱਠਦਾ ਸੀ। ਉਸਦੇ ਪਿਤਾ ਉਸਦੀ ਇਸ ਆਦਤ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਏ। ਉਸ ਲੜਕੇ ਨੂੰ ਕਈ ਨਕਾਰਾਤਮਕ ਸ਼ਕਤੀਆਂ ਨੇ ਘੇਰ ਲਿਆ ਸੀ। ਉਹ ਸਭ ਨੂੰ ਪਲਟ ਕੇ ਜਵਾਬ ਦਿੰਦਾ ਸੀ, ਦਿਨ ਭਰ ਉਦਾਸ ਰਹਿੰਦਾ ਸੀ ਤੇ ਇਸ ਦਾ ਅਸਰ ਉਸਦੀ ਉਸਦੇ ਸਿਰ ਉੱਤੇ ਵੀ ਪੈ ਰਿਹਾ ਸੀ। ਜਦੋਂ ਉਸ ਲੜਕੇ ਨੂੰ ਇਹ ਪਤਾ ਲੱਗਾ ਕਿ ਉਸਦੇ ਸਾਰੇ ਮਿੱਤਰ ਸਫਲਤਾ ਪ੍ਰਾਪਤ ਕਰ ਰਹੇ ਹਨ, ਤਾਂ ਉਹ ਹੋਰ ਵੀ ਜ਼ਿਆਦਾ ਦੁਖੀ ਹੋ ਗਿਆ ਤੇ ਰੱਬ ਨੂੰ ਕੋਸਣ ਲੱਗਾ। ਉਹ ਬਾਰ-ਬਾਰ ਕਹਿੰਦਾ ਸੀ ਕਿ ਮੇਰੀ ਕਿਸਮਤ ਖਰਾਬ ਹੈ, ਪਰ ਉਸਦੇ ਪਿਤਾ ਚੰਗੀ ਤਰ੍ਹਾਂ ਜਾਣਦੇ ਸੀ ਕਿ ਲੜਕੇ ਦੇ ਅਸਫਲ ਹੋਣ ਦੇ ਪਿੱਛੇ ਕੀ ਕਾਰਨ ਹੈ। ਇੱਕ ਦਿਨ ਉਸਦੇ ਪਿਤਾ ਨੂੰ ਇੱਕ ਸੰਨਿਆਸੀ ਮਹਾਤਮਾ ਦੇ ਬਾਰੇ ਪਤਾ ਲੱਗਾ। ਬੇਟੇ ਦੀ ਸਮੱਸਿਆ ਨੂੰ ਲੈ ਕੇ ਉਹ ਤੁਰੰਤ ਹੀ ਮਹਾਤਮਾ ਦੇ ਕੋਲ ਜਾ ਪਹੁੰਚਿਆ। ਪਿਤਾ ਨੇ ਸੰਨਿਆਸੀ ਨੂੰ ਬਹੁਤ ਹੀ ਵਿਸਥਾਰ ਦੇ ਨਾਲ ਆਪਣੇ ਬੇਟੇ ਦੀਆਂ ਆਦਤਾਂ ਦੇ ਬਾਰੇ ਦੱਸਿਆ। ਮਹਾਤਮਾ ਨੇ ਕਿਹਾ ਕਿ ਕੱਲ੍ਹ ਤੁਸੀਂ ਆਪਣੇ ਬੇਟੇ ਨੂੰ ਇੱਥੇ ਆਸ਼ਰਮ ਦੇ ਵਿੱਚ ਆਉਣ ਲਈ ਕਹੋ। ਇਹ ਸੁਣ ਕੇ ਪਿਤਾ ਘਰ ਵੱਲ ਨੂੰ ਤੁਰ ਪਿਆ। ਉਸ ਨੂੰ ਪਤਾ ਸੀ ਕਿ ਜੇ ਉਹ ਸਿੱਧੇ ਤਰੀਕੇ ਦੇ ਨਾਲ ਬੇਟੇ ਨੂੰ ਮਹਾਤਮਾ ਦੇ ਨਾਲ ਮਿਲਣ ਦੇ ਲਈ ਕਹੇਗਾ ਤਾਂ ਉਹ ਕਦੇ ਵੀ ਤਿਆਰ ਨਹੀਂ ਹੋਵੇਗਾ। ਉਸ ਨੇ ਬੇਟੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤਰ, ਤੇਰੇ ਸਾਰੇ ਦੋਸਤ ਜੀਵਨ ਸਫਲਤਾ ਪ੍ਰਾਪਤ ਕਰ ਰਹੇ ਹਨ, ਕੀ ਤੂੰ ਸਫਲ ਹੋਣਾ ਚਾਹੁੰਦਾ ਹੈ? ਲੜਕੇ ਨੇ ਉੱਤਰ ਦਿੱਤਾ ਕਿ ਜ਼ਰੂਰ ਪਿਤਾ ਜੀ, ਪਰ ਜਦੋਂ ਵੀ ਮੈਂ ਆਪਣੇ ਦੋਸਤਾਂ ਤੋਂ ਉਹਨਾਂ ਦੀ ਸਫਲਤਾ ਦਾ ਰਾਜ਼ ਪੁੱਛਦਾ ਹਾਂ ਤਾਂ ਉਹ ਮੈਨੂੰ ਕੁਝ ਵੀ ਨਹੀਂ ਦੱਸਦੇ। ਪਿਤਾ ਨੇ ਕਿਹਾ ਕਿ ਮੈਨੂੰ ਇਹ ਰਾਜ਼ ਪਤਾ ਹੈ। ਲੜਕੇ ਨੇ ਬਹੁਤ ਹੀ ਉਤਸੁਕਤਾ ਦੇ ਨਾਲ ਪੁੱਛਿਆ ਕਿ ਪਤਾ ਚੱਲਿਆ? ਕੀ ਪਤਾ ਚੱਲਿਆ ਪਿਤਾ ਜੀ? ਤਾਂ ਪਿਤਾ ਨੇ ਕਿਹਾ, ਕੀ ਪਤਾ ਚੱਲਿਆ ਪਿਤਾ ਜੀ? ਤਾਂ ਪਿਤਾ ਜੀ ਨੇ ਕਿਹਾ ਕਿ ਕੱਲ੍ਹ ਸਵੇਰੇ ਤੈਨੂੰ ਇੱਕ ਬੁੱਧ ਸੰਨਿਆਸੀ ਦੇ ਆਸ਼ਰਮ ਦੇ ਵਿੱਚ ਜਾ ਕੇ ਉਹਨਾਂ ਨੂੰ ਮਿਲਣਾ ਹੋਵੇਗਾ। ਜੇਕਰ ਤੂੰ ਉੱਥੇ ਸਮੇਂ ਤੇ ਪਹੁੰਚ ਗਿਆ ਤਾਂ ਉਹ ਸੰਨਿਆਸੀ ਤੈਨੂੰ ਇੱਕ ਅਜਿਹਾ ਮੰਤਰ ਦੱਸਣਗੇ ਜਿਸ ਨਾਲ ਤੂੰ ਸਫਲ ਹੋ ਜਾਵੇਂਗਾ, ਪਰ ਇੱਥੇ ਇੱਕ ਸਮੱਸਿਆ ਹੈ। ਲੜਕੇ ਨੇ ਪੁੱਛਿਆ, ਕੀ ਸਮੱਸਿਆ ਪਿਤਾ ਜੀ? ਪਿਤਾ ਨੇ ਕਿਹਾ ਕਿ ਜਦੋਂ ਤੱਕ ਤੂੰ ਸੌਂ ਕੇ ਉੱਠੇਂਗਾ, ਉਦੋਂ ਤੱਕ ਮਹਾਤਮਾ ਨੂੰ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ। ਲੜਕੇ ਨੇ ਕਿਹਾ, ਪਿਤਾ ਜੀ, ਮੈਂ ਕੱਲ੍ਹ ਪੂਰੀ ਰਾਤ ਜਾਗਦਾ ਰਹਾਂਗਾ ਤੇ ਸਵੇਰੇ ਮਹਾਤਮਾ ਨੂੰ ਜ਼ਰੂਰ ਮਿਲ ਕੇ ਆਵਾਂਗਾ। ਪਿਤਾ ਨੇ ਕਿਹਾ ਕਿ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਤੇ ਸੌਣਾ ਹਮੇਸ਼ਾ ਉਸ ਮਹਾਤਮਾ ਦੀ ਆਗਿਆ ਵਿੱਚ ਰਹਿਣਾ ਹੈ। ਪਿਤਾ ਦੀਆਂ ਗੱਲਾਂ ਸੁਣ ਕੇ ਉਹ ਲੜਕਾ ਬਹੁਤ ਜ਼ਿਆਦਾ ਉਤਸੁਕ ਹੋ ਗਿਆ। ਜੀਵਨ ਵਿੱਚ ਪਹਿਲੀ ਵਾਰ ਉਹ ਸਾਰੀ ਰਾਤ ਜਾਗਦਾ ਰਿਹਾ, ਪਰ ਅਫਸੋਸ ਥੋੜ੍ਹੇ ਸਮੇਂ ਵਿੱਚ ਉਸ ਨੂੰ ਨੀਂਦ ਆ ਗਈ ਤੇ ਉਹ ਸੌਂ ਗਿਆ। ਅਗਲੀ ਸਵੇਰ ਜਦੋਂ ਉਹ ਉੱਠਿਆ ਤਾਂ ਉਸ ਨੂੰ ਪਤਾ ਲੱਗਾ ਕਿ ਮਹਾਤਮਾ ਨੂੰ ਮਿਲਣ ਦਾ ਸਮਾਂ ਖਤਮ ਹੋ ਚੁੱਕਾ ਸੀ।
ਉਸਦੇ ਪਿਤਾ ਨੇ ਲੜਕੇ, ਤੂੰ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੋ ਪਾਵੇਂਗਾ, ਜਾ ਕੇ ਸੌਂ ਜਾ। ਪਿਤਾ ਦੀ ਇਹ ਗੱਲ ਸੁਣ ਕੇ ਲੜਕਾ ਸ਼ਰਮਸਾਰ ਹੋ ਗਿਆ। ਉਸ ਨੂੰ ਬੜਾ ਦੁੱਖ ਹੋਇਆ। ਉਸਨੇ ਮਨ ਹੀ ਉਸਨੇ ਮਨ ਹੀ ਮਨ ਖੁਦ ਨੂੰ ਚੁਣੌਤੀ ਦਿੱਤੀ ਕਿ ਕੱਲ੍ਹ ਸਵੇਰੇ ਉਹ ਮਹਾਤਮਾ ਨੂੰ ਮਿਲਣ ਜ਼ਰੂਰ ਜਾਵੇਗਾ। ਉਸਨੇ ਆਪਣੇ ਹੱਥ ਵਿੱਚ ਇੱਕ ਛੁਰੇ ਨਾਲ ਜ਼ਖਮ ਕਰ ਲਿਆ। ਦਰਦ ਦੇ ਕਾਰਨ ਉਸ ਉਸ ਨੂੰ ਨੀਂਦ ਨਹੀਂ ਆਈ ਤੇ ਅਜਿਹਾ ਪਹਿਲਾ ਮੌਕਾ ਸੀ ਜਦੋਂ ਉਹਨੇ ਆਪਣੇ ਜੀਵਨ ਵਿੱਚ ਸੂਰਜ ਚੜ੍ਹਦਾ ਦੇਖਿਆ। ਉਹ ਤੁਰੰਤ ਹੀ ਤਿਆਰ ਹੋ ਕੇ ਬੁੱਧ ਸੰਨਿਆਸੀ ਨੂੰ ਮਿਲਣ ਦੇ ਲਈ ਤੁਰ ਪਿਆ। ਅੱਜ ਉਸ ਦਾ ਅਨੁਭਵ ਕੁਝ ਹੋਰ ਹੋ ਰਿਹਾ ਸੀ। ਉਹ ਬਹੁਤ ਹੀ ਸ਼ਾਂਤ ਮਹਿਸੂਸ ਕਰ ਰਿਹਾ ਸੀ। ਚੱਲਦਾ ਚੱਲਦਾ ਉਹ ਬੁੱਧ ਸੰਨਿਆਸੀ ਦੇ ਆਸ਼ਰਮ ਦੇ ਵਿੱਚ ਪਹੁੰਚ ਗਿਆ। ਉੱਥੇ ਉਸਨੇ ਦੇਖਿਆ ਕਿ ਸੰਨਿਆਸੀ ਤੇ ਉਹਨਾਂ ਦੇ ਸਾਰੇ ਚੇਲੇ ਧਿਆਨ ਲਗਾ ਕੇ ਬੈਠੇ ਹੋਏ ਸਨ। ਧਿਆਨ ਦਾ ਸਮਾਂ ਸਮਾਪਤ ਹੋ ਗਿਆ ਤੇ ਤਦ ਲੜਕਾ ਮਹਾਤਮਾ ਦੇ ਕੋਲ ਪਹੁੰਚਿਆ। ਉਹਨਾਂ ਨੂੰ ਪ੍ਰਣਾਮ ਕਰਦੇ ਹੋਏ ਬੋਲਿਆ ਕਿ ਮਹਾਤਮਾ ਜੀ, ਤੁਹਾਡੇ ਕੋਲ ਕੋਈ ਅਜਿਹਾ ਮੰਤਰ ਹੈ ਜਿਸ ਨਾਲ ਮੈਂ ਸਫਲ ਹੋ ਸਕਦਾ ਹਾਂ? ਕਿਰਪਾ ਕਰਕੇ ਮੈਨੂੰ ਉਹ ਮੰਤਰ ਦੱਸੋ। ਮੈਂ ਵੀ ਆਪਣੇ ਦੋਸਤਾਂ ਦੀ ਤਰ੍ਹਾਂ ਸਫਲ ਹੋਣਾ ਚਾਹੁੰਦਾ ਹਾਂ ਤੇ ਚੰਗਾ ਜੀਵਨ ਜਿਉਣਾ ਚਾਹੁੰਦਾ ਹਾਂ। ਮਹਾਤਮਾ ਮੁਸਕਰਾਏ ਤੇ ਬੋਲੇ, ਅੱਛਾ, ਤਾਂ ਤੂੰ ਉਹੀ ਬਾਲਕ ਹੈ, ਤੇਰੇ ਪਿਤਾ ਮੇਰੇ ਕੋਲ ਮਿਲਣ ਲਈ ਆਏ ਸੀ। ਉਹਨਾਂ ਨੇ ਮੈਨੂੰ ਤੇਰੇ ਬਾਰੇ ਸਭ ਕੁਝ ਦੱਸਿਆ ਹੈ। ਮੈਂ ਤੈਨੂੰ ਉਹ ਮੰਤਰ ਜ਼ਰੂਰ ਦੱਸ ਦਿੰਦਾ ਹਾਂ, ਪਰ ਉਸ ਦੇ ਲਈ ਅਗਲੇ ਇੱਕੀ ਦਿਨਾਂ ਤੱਕ ਤੈਨੂੰ ਮੇਰੀ ਆਗਿਆ ਵਿੱਚ ਰਹਿਣਾ ਪਵੇਗਾ। ਮੈਂ ਤੈਨੂੰ ਉਹ ਮੰਤਰ ਇੱਕੀ ਦਿਨਾਂ ਦੇ ਬਾਅਦ ਦੱਸਾਂਗਾ। ਉਦੋਂ ਤੱਕ ਮੈਂ ਤੈਨੂੰ ਜੋ ਵੀ ਕੰਮ ਕਹਾਂਗਾ, ਉਸ ਨੂੰ ਲਾਜ਼ਮੀ ਪੂਰਾ ਕਰਨਾ ਪਵੇਗਾ। ਜੇਕਰ ਤੂੰ ਅਸਫਲ ਹੋਇਆ ਜਾਂ ਕੰਮ ਦੇ ਵਿਚਕਾਰ ਤੇਰਾ ਸੰਕਲਪ ਟੁੱਟ ਗਿਆ ਤਾਂ ਉਸ ਮੰਤਰ ਦਾ ਅਸਰ ਨਹੀਂ ਹੋਵੇਗਾ। ਇਸ ਨੇ ਪੂਰੇ ਇਰਾਦੇ ਦੇ ਨਾਲ ਉਸ ਉਸ ਲੜਕੇ ਨੇ ਕਿਹਾ ਕਿ ਮੈਨੂੰ ਤੁਹਾਡੀ ਆਗਿਆ ਸਵੀਕਾਰ ਹੈ। ਮੈਂ ਅਗਲੇ ਇੱਕੀ ਦਿਨਾਂ ਤੱਕ ਲਈ ਤੁਹਾਡਾ ਦਾਸ ਹਾਂ। ਤੁਸੀਂ ਜੋ ਵੀ ਕਹੋਗੇ ਮੈਂ ਉਹੀ ਕਰਾਂਗਾ। ਮੈਂ ਕੇਵਲ ਤੇ ਕੇਵਲ ਉਸ ਮੰਤਰ ਬਾਰੇ ਚਰਨ ਉਸ ਮੰਤਰ ਬਾਰੇ ਜਾਣਨਾ ਚਾਹੁੰਦਾ ਹਾਂ। ਮਹਾਤਮਾ ਨੇ ਕਿਹਾ ਕਿ ਠੀਕ ਹੈ, ਕੱਲ੍ਹ ਤੋਂ ਤੇਰਾ ਇੱਕੀ ਦਿਨ ਦਾ ਸਮਾਂ ਸ਼ੁਰੂ ਹੋਵੇਗਾ। ਤੂੰ ਇਸੇ ਆਸ਼ਰਮ ਦੇ ਵਿੱਚ ਰਹਿਣਾ ਹੈ। ਉਹ ਲੜਕਾ ਆਸ਼ਰਮ ਦੇ ਵਿੱਚ ਰਹਿਣ ਲਈ ਤਿਆਰ ਹੋ ਗਿਆ। ਮਹਾਤਮਾ ਨੇ ਕਿਹਾ ਕਿ ਇੱਥੇ ਰਹਿੰਦੇ ਹੋਏ ਤੈਨੂੰ ਬ੍ਰਹਮ ਮੂਹਰਤ ਵਿੱਚ ਉੱਠਣਾ ਪਵੇਗਾ, ਭਾਵ ਅੰਮ੍ਰਿਤ ਵੇਲੇ ਉੱਠਣਾ ਪਵੇਗਾ ਤੇ ਦੂਜੇ ਚੇਲਿਆਂ ਦੀ ਤਰ੍ਹਾਂ ਧਿਆਨ ਤੇ ਤਪ ਕਰਨਾ ਪਵੇਗਾ। ਨਾਲ ਹੀ ਆਸ਼ਰਮ ਦੇ ਕੰਮਾਂ ਦੇ ਵਿੱਚ ਵੀ ਸਹਾਇਤਾ ਕਰਨੀ ਪਵੇਗੀ। ਧਿਆਨ ਰਹੇ, ਇਹ ਸੰਕਲਪ ਟੁੱਟਣਾ ਨਹੀਂ ਚਾਹੀਦਾ। ਲੜਕਾ ਮਹਾਤਮਾ ਦੀਆਂ ਗੱਲਾਂ ਨਾਲ ਸਹਿਮਤ ਹੋ ਗਿਆ। ਅਗਲੇ ਦਿਨ ਤੋਂ ਉਸ ਦੇ ਕੰਮ ਦੀ ਦਿਨ ਦੀ ਸ਼ੁਰੂਆਤ ਸੀ। ਉਸ ਲੜਕੇ ਨੇ ਸ਼ੁਰੂਆਤ ਵਧੀਆ ਇਰਾਦੇ ਦੇ ਨਾਲ ਕੀਤੀ, ਪਰ ਇੱਕ ਹਫ਼ਤਾ ਬੀਤਣ ਤੋਂ ਬਾਅਦ ਹੀ ਉਸ ਦਾ ਸੰਕਲਪ ਟੁੱਟ ਗਿਆ ਤੇ ਉਹ ਅੱਠਵੇਂ ਦਿਨ ਦੇਰ ਰਾਤ ਤੱਕ ਸੌਂਦਾ ਰਿਹਾ। ਉਹ ਰੋਂਦਾ ਹੋਇਆ ਮਹਾਤਮਾ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ ਕਿ ਮੇਰਾ ਸੰਕਲਪ ਟੁੱਟ ਗਿਆ ਹੈ, ਹੁਣ ਮੈਂ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੋ ਪਾਵਾਂਗਾ। ਮਹਾਤਮਾ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਇੱਕ ਵਾਰ ਫਿਰ ਤੋਂ ਸ਼ੁਰੂਆਤ ਕਰ, ਫਿਰ ਤੋਂ ਸੰਕਲਪ ਕਰ। ਇੱਥੇ ਲੜਕੇ ਨੇ ਮਹਾਤਮਾ ਨੂੰ ਇੱਕ ਪ੍ਰਸ਼ਨ ਕੀਤਾ ਕਿ ਸਵੇਰੇ ਉੱਠਣਾ ਇੰਨਾ ਜ਼ਰੂਰੀ ਕਿਉਂ ਹੁੰਦਾ ਹੈ ਤੇ ਇੱਥੇ ਸਾਰੇ ਲੋਕੀ ਇੰਨੇ ਜਲਦੀ ਕਿਉਂ ਉੱਠ ਜਾਂਦੇ ਹਨ। ਤਦ ਮਹਾਤਮਾ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ ਕਿ ਸਵੇਰ ਯਾਨੀ ਕਿ ਬ੍ਰਹਮ ਮਹੂਰਤ ਵਿੱਚ ਉੱਠਣ ਦੇ ਪਿੱਛੇ ਬਹੁਤ ਵੱਡਾ ਵਿਗਿਆਨ ਲੁਕਿਆ ਹੋਇਆ ਹੈ। ਲੜਕੇ ਨੇ ਕਿਹਾ ਕਿ ਕਿਰਪਾ ਕਰਕੇ ਮੈਨੂੰ ਉਹ ਵਿਗਿਆਨ ਦੱਸੋ। ਮਹਾਤਮਾ ਨੇ ਕਿਹਾ ਕਿ ਰਾਤ ਨੂੰ ਚਾਰ ਪਹਿਰ ਵਿੱਚ ਵੰਡਿਆ ਗਿਆ ਹੈ। ਪਹਿਲਾ ਰੁਦਰ ਕਾਲ, ਜਿਸ ਦਾ ਸਮਾਂ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਹੁੰਦਾ ਹੈ। ਦੂਜਾ ਹੁੰਦਾ ਹੈ ਰਾਖਸ਼ ਕਾਲ, ਜਿਸ ਦਾ ਸਮਾਂ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹੁੰਦਾ ਹੈ। ਤੀਜਾ ਹੈ ਗੰਧਰਵ ਕਾਲ, ਜਿਸ ਦਾ ਸਮਾਂ ਰਾਤ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦਾ ਹੈ। ਤੇ ਸਭ ਤੋਂ ਅਖੀਰ ਵਿੱਚ ਜੋ ਪਹਿਰ ਹੁੰਦਾ ਹੈ, ਉਸ ਨੂੰ ਮਨੋਹਰ ਕਾਲ ਕਹਿੰਦੇ ਹਨ। ਇਸ ਸਮੇਂ ਨੂੰ ਬ੍ਰਹਮ ਮਹੂਰਤ ਜਾਂ ਅੰਮ੍ਰਿਤ ਵੇਲੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਦਾ ਸਮਾਂ ਤਿੰਨ ਵਜੇ ਤੋਂ ਸਵੇਰੇ ਛੇ ਵਜੇ ਤੱਕ ਹੁੰਦਾ ਹੈ ਤੇ ਇਹ ਉਹੀ ਸਮਾਂ ਹੁੰਦਾ ਹੈ ਜਦੋਂ ਪੂਰੇ ਸੰਸਾਰ ਦੇ ਸ਼ਕਤੀਆਂ ਅਵਸਥਾ ਵਿੱਚ ਨਿਢਾਲ ਅਵਸਥਾ ਦੇ ਵਿੱਚ ਹੁੰਦੀਆਂ ਹਨ ਤੇ ਸਕਾਰਾਤਮਕ ਸ਼ਕਤੀਆਂ ਤਾਕਤਵਰ ਹੁੰਦੀਆਂ ਨੇ। ਬ੍ਰਹਮ ਤੋਂ ਭਾਵ ਦੇਵ, ਮਹੂਰਤ ਤੋਂ ਭਾਵ ਸਮਾਂ। ਬ੍ਰਹਮ ਮਹੂਰਤ ਦਾ ਅਰਥ ਦੇਵਾਂ ਦਾ ਸਮਾਂ ਹੁੰਦਾ ਹੈ। ਇਸ ਸਮੇਂ ਦੇਵ ਧਰਤੀ ਵਿੱਚ ਵਿਚਰਨ ਕਰ ਰਹੇ ਹੁੰਦੇ ਹਨ ਤੇ ਜਾਗਰਿਕ ਮਨੁੱਖ ਉੱਪਰ ਉਹਨਾਂ ਦਾ ਬਹੁਤ ਹੀ ਸਕਾਰਾਤਮਕ ਪ੍ਰਭਾਵ ਪੈਂਦਾ ਹੈ। ਬ੍ਰਹਮ ਮਹੂਰਤ ਅਜਿਹਾ ਸਮਾਂ ਹੁੰਦਾ ਹੈ ਜਿਸ ਵਿੱਚ ਮਨੁੱਖ ਦਾ ਮਸਤਕ ਬਿਲਕੁਲ ਖਾਲੀ ਹੁੰਦਾ ਹੈ। ਇਸ ਵਿੱਚ ਕਿਸੇ ਕਿਸਮ ਦੇ ਕੋਈ ਵੀ ਵਿਚਾਰ ਨਹੀਂ ਹੁੰਦੇ। ਜਦੋਂ ਇਸ ਸਮੇਂ ਵਿਅਕਤੀ ਆਪਣੀ ਪੁਸਤਕ ਖੋਲ੍ਹ ਕੇ ਪਾਠ ਦਾ ਅਧਿਐਨ ਕਰਦਾ ਹੈ ਤਾਂ ਉਸ ਨੂੰ ਸਭ ਕੁਝ ਜਲਦੀ-ਜਲਦੀ ਯਾਦ ਵੀ ਹੋ ਜਾਂਦਾ ਹੈ ਤੇ ਇਹ ਲੰਮੇ ਸਮੇਂ ਤੱਕ ਯਾਦ ਰਹਿੰਦਾ ਹੈ। ਇਹ ਅਜਿਹਾ ਸਮਾਂ ਹੁੰਦਾ ਹੈ ਜਿਸ ਵਿੱਚ ਅਸੀਂ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸੇ ਕਾਰਨ ਆਸ਼ਰਮ ਦੇ ਸਾਰੇ ਚੇਲੇ ਤੇ ਸੰਸਾਰ ਵਿੱਚ ਬਹੁਤ ਸਾਰੇ ਗਿਆਨੀ ਲੋਕ ਬ੍ਰਹਮ ਮਹੂਰਤ ਵਿੱਚ ਹੀ ਉੱਠ ਜਾਂਦੇ ਹਨ। ਪ੍ਰਾਚੀਨ ਕਾਲ ਵਿੱਚ ਰੌਸ਼ਨੀ ਦਾ ਕੋਈ ਸਰੋਤ ਨਾ ਹੋਣ ਕਾਰਨ ਲੋਕ ਆਪਣੇ ਦਿਨ ਦੀ ਸਮਾਪਤੀ ਸੂਰਜ ਡੁੱਬਣ ਦੇ ਨਾਲ ਤੇ ਚੜ੍ਹਦੇ ਸੂਰਜ ਨਾਲ ਕਰਦੇ ਸੀ। ਇਹ ਇੱਕ ਤਰੀਕਾ ਸੀ ਜਿਸ ਨਾਲ ਮਨੁੱਖ ਜਿਹਨੂੰ ਪ੍ਰਕਿਰਤੀ ਦੇ ਤਾਲਮੇਲ ਨਾਲ ਬਣਾ ਕੇ ਚੱਲਦਾ ਸੀ। ਉਸ ਲੜਕੇ ਨੇ ਕਿਹਾ ਕਿ ਠੀਕ ਹੈ ਗੁਰੂ ਜੀ, ਮੈਂ ਕੱਲ੍ਹ ਤੋਂ ਆਪਣੇ ਸੰਕਲਪ ਫਿਰ ਤੋਂ ਸ਼ੁਰੂ ਕਰ ਦਿੰਦਾ ਹਾਂ, ਪਰ ਬ੍ਰਹਮ ਮਹੂਰਤ ਵਿੱਚ ਉੱਠ ਕੇ ਮੈਨੂੰ ਕੀ ਕਰਨਾ ਚਾਹੀਦਾ ਹੈ? ਤਾਂ ਮਹਾਤਮਾ ਨੇ ਕਿਹਾ ਕਿ ਮੈਂ ਤੈਨੂੰ ਦੱਸਦਾ ਹਾਂ ਕਿ ਬ੍ਰਹਮ ਮਹੂਰਤ ਦੇ ਵਿੱਚ ਉੱਠ ਕੇ ਕੀ ਕੀ ਤੇ ਕਿਵੇਂ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਉੱਠ ਕੇ ਜ਼ਮੀਨ ਉੱਤੇ ਪੈਰ ਰੱਖਣ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਪ੍ਰਣਾਮ ਕਰੋ, ਆਪਣੀਆਂ ਹਥੇਲੀਆਂ ਵੱਲ ਦੇਖੋ ਤੇ ਈਸ਼ਵਰ ਨੂੰ ਧੰਨਵਾਦ ਕਰੋ ਕਿ ਉਹਨਾਂ ਨੇ ਤੁਹਾਨੂੰ ਅੱਜ ਦਾ ਸੂਰਜ ਦੇਖਣ ਦਾ ਮੌਕਾ ਦਿੱਤਾ। ਇਸ ਤੋਂ ਬਾਅਦ ਨਿਤਕਰਮ ਤੇ ਇਸ਼ਨਾਨ ਕਰਨ ਇਸ਼ਨਾਨ ਕਰਨ ਦੀ ਪ੍ਰਕਿਰਿਆ ਹੁੰਦੀ ਹੈ। ਇਸ਼ਨਾਨ ਕਰਨ ਦੇ ਨਾਲ ਸਰੀਰ ਹੀ ਨਹੀਂ, ਮਨ ਦੀ ਸ਼ੁੱਧਤਾ ਵੀ ਹੁੰਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਧਿਆਨ ਦੀ ਪ੍ਰਕਿਰਿਆ ਹੁੰਦੀ ਹੈ।
ਬ੍ਰਹਮ ਮਹੂਰਤ ਦੀ ਧਿਆਨ ਦੀ ਪ੍ਰਕਿਰਿਆ ਇੱਕੀ ਦਿਨ ਤੱਕ ਹੁੰਦੀ ਹੈ। ਇਸ ਵਿਧੀ ਦਾ ਉਪਯੋਗ ਕੀਤਾ ਜਾਂਦਾ ਹੈ ਜਦੋਂ ਤੁਸੀਂ ਆਪਣੀ ਕੋਈ ਮਨੋਕਾਮਨਾ ਦੀ ਪੂਰਤੀ ਕਰਨਾ ਚਾਹੁੰਦੇ ਹੋ। ਇਹ ਅਜਿਹਾ ਸਮਾਂ ਹੁੰਦਾ ਹੈ ਜਦੋਂ ਵਿਅਕਤੀ ਆਪਣੀ ਆਗਿਆ ਚੱਕਰ ਨੂੰ ਸਕ੍ਰਿਆ ਕਰਨ ਤੇ ਕੰਮ ਕਰਦਾ ਹੈ। ਜੇਕਰ ਇਸ ਚੱਕਰ ਉੱਤੇ ਧਿਆਨ ਕੇਂਦਰਿਤ ਕੀਤਾ ਜਾਵੇ ਤੇ ਆਪਣੀ ਮਨੋਕਾਮਨਾ ਨੂੰ ਬਾਰ-ਬਾਰ ਦੁਹਰਾਇਆ ਜਾਵੇ ਤਾਂ ਸਿਰਫ ਇੱਕੀ ਦਿਨਾਂ ਦੇ ਵਿੱਚ ਉਹ ਪੂਰਨ ਹੋ ਜਾਂਦੀ ਹੈ। ਜੇਕਰ ਤੁਹਾਡੇ ਮਨ ਵਿੱਚ ਕੋਈ ਅਧੂਰੀ ਮਨੋਕਾਮਨਾ ਹੈ ਤੇ ਤੁਸੀਂ ਉਸ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਉਸ ਮਨੋਕਾਮਨਾ ਦਾ ਸਪਸ਼ਟੀਕਰਨ ਕਰ ਲਵੋ। ਤੁਹਾਨੂੰ ਕੀ ਚਾਹੀਦਾ ਹੈ, ਇਹ ਫੈਸਲਾ ਜ਼ਰੂਰ ਕਰ ਲਵੋ। ਇਸ ਦੇ ਬਾਅਦ ਧਿਆਨ ਦੀ ਵਿਧੀ ਨੂੰ ਸ਼ੁਰੂ ਕਰੋ। ਬ੍ਰਹਮ ਮਹੂਰਤ ਵਿੱਚ ਇਸ਼ਨਾਨ ਤੋਂ ਬਾਅਦ ਇੱਕ ਅਜਿਹਾ ਸਥਾਨ ਚੁਣੋ ਜਿੱਥੇ ਹਵਾ ਦਾ ਪ੍ਰਵੇਸ਼ ਹੋਵੇ। ਧਿਆਨ ਵਿੱਚ ਸਾਹਾਂ ਲਈ ਸ਼ੁੱਧ ਹਵਾ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਧਿਆਨ ਦੀ ਮੁੰਦਰਾ ਵਿੱਚ ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ, ਨਾਲ ਹੀ ਗਰਦਨ ਵੀ ਸਿੱਧੀ ਹੋਣੀ ਚਾਹੀਦੀ ਹੈ। ਸੁੱਖ ਆਸਨ ਦੀ ਅਵਸਥਾ ਦੋਵੇਂ ਹੀ ਹੱਥਾਂ ਨੂੰ ਗੋਡਿਆਂ ਉੱਤੇ ਰੱਖ ਕੇ ਅੱਖਾਂ ਬੰਦ ਕਰਕੇ ਬੈਠ ਜਾਓ। ਹੱਥ ਦੀਆਂ ਮੁੱਠੀਆਂ ਨੂੰ ਬੰਦ ਕਰ ਲਵੋ ਤੇ ਦੋ ਤਿੰਨ ਮਿੰਟ ਤੱਕ ਬਿਲਕੁਲ ਸ਼ਾਂਤ ਹੋ ਜਾਓ। ਜਦੋਂ ਤੁਹਾਡਾ ਸਰੀਰ ਸਥਿਰ ਹੋ ਜਾਵੇ, ਸ਼ਾਂਤ ਹੋ ਜਾਵੇ, ਤਦ ਆਪਣਾ ਸਾਰਾ ਧਿਆਨ ਆਗਿਆ ਚੱਕਰ ਉੱਤੇ ਲਗਾਓ। ਇਸ ਦੌਰਾਨ ਲੰਮਾ ਗਹਿਰਾ ਸਾਹ ਲਵੋ ਤੇ ਉੱਥੇ ਹੀ ਸਾਹ ਨੂੰ ਰੋਕ ਕੇ ਰੱਖੋ। ਸਾਹ ਰੋਕਣ ਤੋਂ ਬਾਅਦ ਆਪਣੀ ਇੱਛਾ ਨੂੰ ਮਨ ਹੀ ਮਨ ਦੁਹਰਾਓ ਤੇ ਆਪਣੇ ਮਨ ਦੀਆਂ ਅੱਖਾਂ ਨਾਲ ਆਪਣੇ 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 ਗੁਰੂਆਂ ਦਾ ਚੇਤਨ ਕਰੋ, ਧਿਆਨ ਕਰੋ। ਫਿਰ ਜਦੋਂ ਤੁਹਾਨੂੰ ਰੋਕਣਾ ਔਖਾ ਹੋ ਜਾਵੇ ਤਾਂ ਹੌਲੀ-ਹੌਲੀ ਸਾਹ ਨੂੰ ਬਾਹਰ ਵੱਲ ਛੱਡੋ। ਸਾਹ ਨੂੰ ਨੱਕ ਨਾਲ ਭਰੋ ਤੇ ਮੂੰਹ ਨਾਲ ਛੱਡੋ। ਇਸ ਪ੍ਰਕਿਰਿਆ ਨੂੰ ਹਰ ਰੋਜ਼ ਚਾਰ ਵਾਰ ਦੁਹਰਾਉਣਾ ਹੈ ਤੇ ਐਸਾ ਪ੍ਰਤੀ ਦਿਨ ਕਰਨ ਨਾਲ ਤੁਹਾਡੀ ਜੋ ਵੀ ਮਨੋਕਾਮਨਾ ਹੈ ਉਹ ਅਵਚੇਤਨ ਮਨ ਵਿੱਚ ਜ਼ਰੂਰ ਪਹੁੰਚ ਜਾਵੇਗੀ ਤੇ ਇੱਛਾ ਪੂਰਤੀ ਜਲਦੀ ਹੋ ਜਾਵੇਗੀ। ਆਗਿਆ ਚੱਕਰ ਸਾਡੀ ਆਗਿਆ ਨੂੰ ਪੂਰਾ ਕਰਦਾ ਹੈ। ਸਾਨੂੰ ਰੋਕ ਕੇ ਰੱਖਣ ਦੇ ਦੌਰਾਨ ਸਰੀਰ ਵਿੱਚ ਅਪਤਾਲਕਾਲੀਨ ਸਥਿਤੀ ਹੋ ਜਾਂਦੀ ਹੈ, ਜਿਸ ਨਾਲ ਤੁਸੀਂ ਬੇਕਾਰ ਦੀ ਸੋਚਣ ਤੇ ਵਿਚਾਰ ਕਰਨ ਤੋਂ ਬਚ ਜਾਂਦੇ ਹੋ। ਇਸ ਨਾਲ ਮਨ ਦੀ ਇਕਾਗਰਤਾ ਵੱਧਦੀ ਹੈ, ਤਦ ਇੱਛਾਵਾਂ ਅਵਚੇਤਨ ਮਨ ਤੱਕ ਪਹੁੰਚਦੀਆਂ ਹਨ। ਬ੍ਰਹਮ ਮਹੂਰਤ ਦੇ ਸਮੇਂ ਤੇ ਈਸ਼ਵਰ ਦੀ ਵਿਸ਼ੇਸ਼ ਕਿਰਪਾ ਹੁੰਦੀ ਹੈ ਤੇ ਕੋਈ ਵੀ ਵਿਅਕਤੀ ਜਦੋਂ ਆਪਣੀ ਮਨੋਕਾਮਨਾ ਨੂੰ ਇਸ ਸਮੇਂ ਦੁਹਰਾਉਂਦਾ ਹੈ ਤਾਂ ਉਸ ਦੀ ਇੱਛਾ ਜਲਦ ਤੋਂ ਜਲਦ ਪੂਰੀ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਮਹਾਤਮਾ ਨੇ ਉਸ ਲੜਕੇ ਨੂੰ ਬ੍ਰਹਮ ਮਹੂਰਤ ਦਾ ਮਹੱਤਵ ਦੱਸਿਆ ਤੇ ਅਗਲੇ ਦਿਨ ਤੇ ਅਗਲੇ ਇੱਕੀ ਦਿਨਾਂ ਤੱਕ ਉਸ ਲੜਕੇ ਨੇ ਬਹੁਤ ਹੀ ਮਨ ਦੇ ਨਾਲ ਇਸ ਪ੍ਰਕਿਰਿਆ ਨੂੰ ਅਪਣਾਇਆ। ਹੁਣ ਉਹ ਬਹੁਤ ਹੀ ਜ਼ਿਆਦਾ ਅਨਿਸ਼ਚਿਤ ਤੇ ਸ਼ਾਂਤ ਸੁਭਾਅ ਵਾਲਾ ਵਿਅਕਤੀ ਬਣ ਚੁੱਕਾ ਸੀ। ਆਪਣਾ ਸੰਕਲਪ ਪੂਰਾ ਕਰ ਲੈਣ ਦੇ ਬਾਅਦ ਉਹ ਨੌਜਵਾਨ ਬਹੁਤ ਹੀ ਪ੍ਰਸੰਨ ਭਾਵ ਦੇ ਨਾਲ ਮਹਾਤਮਾ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ, ਗੁਰੂਦੇਵ, ਮੈਂ ਇਹਨਾਂ ਇੱਕੀ ਦਿਨਾਂ ਦੇ ਸੰਕਲਪ ਨੂੰ ਪੂਰਾ ਕਰ ਲਿਆ ਹੈ। ਹੁਣ ਕਿਰਪਾ ਕਰਕੇ ਮੈਨੂੰ ਸਫਲ ਹੋਣ ਦਾ ਮੰਤਰ ਦੱਸੋ।
ਮਹਾਤਮਾ ਮੁਸਕਰਾਉਂਦੇ ਹੋਏ ਕਿਹਾ, ਪਿਛਲੇ ਇੱਕੀ ਦਿਨਾਂ ਤੋਂ ਜੋ ਤੁਸੀਂ ਅਭਿਆਸ ਕਰਦੇ ਆ ਰਹੇ ਹੋ, ਉਹੀ ਤੁਹਾਡਾ ਸਫਲਤਾ ਦਾ ਮੰਤਰ ਹੈ। ਜੋ ਵਿਅਕਤੀ ਬ੍ਰਹਮ ਮੂਹਰਤ ਦੇ ਵਿੱਚ ਉੱਠ ਕੇ ਧਿਆਨ ਪ੍ਰਕਿਰਿਆ ਨੂੰ ਸਹੀ ਢੰਗ ਨਾਲ ਕਰਦੇ ਹਨ, ਉਹ ਜੀਵਨ ਵਿੱਚ ਕਦੇ ਵੀ ਅਸਫਲ ਨਹੀਂ ਹੋ ਸਕਦੇ। ਤੁਹਾਨੂੰ ਬ੍ਰਹਮ ਮੂਹਰਤ ਦਾ ਰਾਜ ਦਾ ਪਤਾ ਚੱਲ ਚੁੱਕਾ ਹੈ, ਹੁਣ ਇਸ ਜੀਵਨ ਨੂੰ ਸਫਲ ਬਣਾ ਲਵੋ। ਤੁਹਾਨੂੰ ਜੀਵਨ ਦੇ ਲਕਸ਼ ਤੇ ਸਫਲਤਾ ਦੋਵੇਂ ਹੀ ਪ੍ਰਾਪਤ ਹੋਣਗੀਆਂ। ਉਸ ਨੌਜਵਾਨ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਬ੍ਰਹਮ ਮੂਹਰਤ ਦੇ ਨਿਯਮਾਂ ਦਾ ਪਾਲਣ ਜੀਵਨ ਭਰ ਕਰਨ ਦਾ ਵਾਅਦਾ ਵੀ ਕੀਤਾ। ਤੇ ਸੋ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।